ਨੋਰਮਲ ਜਿਹੜਾ ਕੋਈ ਕਿਸਾਨ ਸ਼ੁਰੂ ਕਰਨਾ ਚਾਹੁੰਦਾ ਹੈਗਾ farm ਨੂੰ, ਉਹਨੂੰ ਤੁਸੀਂ ਕਿਆ ਸਲਾਹ ਦਿੰਦੇ ਹੋ ਵੀ ਉਹ ਜਦੋਂ farm ਕਰੇ, ਛੋਟੇ ਲੈਵਲ ਤੋਂ ਵੱਡੇ ਲੈਵਲ ਤੱਕ ਜਾਵੇ, ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ?
ਹਾਂਜੀ, ਜਿਹੜਾ ਨਵਾਂ ਬੰਦਾ ਸਟਾਰਟ ਕਰਨਾ ਚਾਹੁੰਦਾ ਜੀ, ਉਹਨੂੰ ਤਾਂ ਮੇਰੀ ਇਹੀ ਐਡਵਾਈਸ ਹੈ ਜੀ ਵੀ ਇੱਕ ਤਾਂ ਨੌਲੇਜ ਪਹਿਲਾਂ ਲੈਣ ਜੀ, ਇੰਟਰਸਟ ਹੋਣਾ ਚਾਹੀਦਾ ਤੁਹਾਡਾ ਪੂਰਾ।
ਜੀ।
ਕਿਸੇ ਵੱਲ ਦੇਖ ਕੇ ਕੰਮ ਨਾ ਸ਼ੁਰੂ ਕਰੋ ਬਈ ਉਹਨੇ farm ਪਾਇਆ, ਮੈਂ ਵੀ ਇੱਦਾਂ ਕਰਨਾ, ਉੱਦਾਂ ਕਰਨਾ। ਉਹਦੇ ਵਾਸਤੇ ਤੁਹਾਨੂੰ ਇਹਦੇ ਵਾਸਤੇ ਜਾਣਕਾਰੀ ਪੂਰੀ ਹੋਣੀ ਚਾਹੀਦੀ ਆ, ਇੰਟਰਸਟ ਹੋਣਾ ਚਾਹੀਦਾ। ਥੋੜ੍ਹੇ ਜਾਨਵਰਾਂ ਤੋਂ ਸ਼ੁਰੂ ਕਰੋ ਅਤੇ ਕੋਈ ਮਾੜਾ ਕੰਮ ਨਹੀਂ ਹੈਗਾ, ਬਹੁਤ ਵਧੀਆ ਕੰਮ ਹੈ ਜੀ। ਇੱਥੇ ਰਹਿ ਕੇ ਤੁਸੀਂ ਵਧੀਆ ਆਪਣੀ income ਕਰ ਸਕਦੇ ਇਸ ਕੰਮ।
income ਵਧੀਆ ਹੋ ਸਕਦੀ ਹੈ, ਪਰ ਉਹੀ ਹੈ ਨਾ ਕਿ ਉਹਦੇ ਲਈ ਤੁਹਾਨੂੰ ਪ੍ਰੋਪਰ ਜਾਣਕਾਰੀ ਹੋਣਾ ਜ਼ਰੂਰੀ ਹੈਗਾ।
ਹਾਂਜੀ ਹਾਂਜੀ, ਜਾਣਕਾਰੀ।
ਕਈ ਵਾਰੀ ਆਪਾਂ ਦੇਖਦੇ ਹਾਂ ਬਹੁਤ ਸਾਰੇ ਫਾਰਮਰ ਕਿਆ ਕਰਦੇ ਆ ਵੀ ਉਹਦਾ farm ਚੰਗਾ ਚੱਲ ਰਿਹਾ ਹੈਗਾ, ਆਪਾਂ ਦੇਖਿਆ ਜੀ, ਆਪਾਂ ਵੀ loan ਲਿਆ ਤੇ ਕੰਮ ਸ਼ੁਰੂ ਕਰ ਲਿਆ ਹੈਗਾ। ਸੋ ਮਤਲਬ ਉਹਨਾਂ ਗੱਲਾਂ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈਗਾ।
ਬਿਲਕੁਲ ਜੀ ਬਿਲਕੁਲ, ਉਸ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ। ਸਟੈਪ ਬਾਈ ਸਟੈਪ ਸਟਾਰਟ ਕਰੋ ਜੀ ਕੰਮ ਨੂੰ, ਛੋਟੇ ਲੈਵਲ ਤੋਂ ਲੈ ਕੇ ਫਿਰ ਤੁਸੀਂ, ਕੋਈ ਚੱਕਰ ਨਹੀਂ।
ਹੂੰ ਹੂੰ
ਗਰੋਥ ਬਹੁਤ ਆ ਇਹਦੇ ਵਿੱਚ, ਕੰਮ ਦੀ ਵੀ ਗਰੋਥ ਬਹੁਤ ਆ ਅਤੇ income ਵੀ ਮਾੜੀ ਨਹੀਂ ਕਹਿ ਸਕਦੇ, ਬਹੁਤ ਵਧੀਆ ਆ।
ਹੂੰ ਹੂੰ ਹੂੰ
ਤਾਂ ਬਸ ਮੇਨ ਗੱਲ ਇਹੀ ਆ ਵੀ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਪੂਰੀ ਹੋਣੀ ਚਾਹੀਦੀ ਹੈ ਜੀ।
ਜੀ।